ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵੇਰ ਲਾਡੀ ਭਾਜੀ ਇੱਧਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਅ ਸਵੇਰ ਦੇ ਸਵਾ ਛੇ ਹੋ ਚੱਲੇ ਤੇ ਹੁਣ ਸਭ ਤੋਂ ਕਰੜਾ ਟਾਈਮ ਹੈ। ਕਰੜਾ ਟਾਈਮ ਇਹ ਹੈ ਵੀ ਹੁਣ ਅਸੀਂ ਸਰੋਵਰ ਦੇ ਵਿੱਚ ਇਸ਼ਨਾਨ ਕਰਨਾ। ਸਭ ਤੋਂ ਪਹਿਲਾਂ ਨਿੰਮਾ ਕਰਕੇ ਦਿਖਾਊਗਾ ਸਾਨੂੰ ਅਸੀਂ।
ਕੋਈ ਨੀ, ਮੈਂ ਵੜ ਜੂੰਗਾ, ਮੈਨੂੰ ਤਾਂ ਕੋਈ
ਹਾਂ ਹਾਂ, ਫਿਰ ਦੇਖਦੇ ਅਸੀਂ ਦੇਖਾਂਗੇ ਠੰਡਾ ਪਾਣੀ ਦੇਖਾਂਗੇ ਕਿੰਨਾ ਠੰਡਾ ਪਾਣੀ ਦੱਸਦੀ, ਜੇ ਜ਼ਿਆਦਾ ਫਿਰ ਨਹੀਂ ਕਰਨਾ ਨਾ।
ਹੈ।
ਸਾਨੂੰ ਬਾਈ ਤਿੰਨ ਸਾਲ ਹੋ ਗਏ, ਅਸੀਂ ਨਾ ਠੰਡ ਨਾ ਗਰਮੀ, ਵੈਸੇ ਅਸੀਂ ਗੱਲਾਂ ਬਾਤਾਂ ਕਰਦੇ ਰਹਿੰਦੇ ਹੁੰਦੇ ਆ, ਪਰ ਜੋ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਆਨੰਦ ਆਉਂਦਾ ਇੱਥੇ, ਉਹ ਪੂਰੇ ਕਦੇ ਆ ਹੀ ਨਹੀਂ ਸਕਦਾ ਹੈ। ਜਦੋਂ ਆਪਾਂ ਇਸ਼ਨਾਨ ਕਰਦੇ ਇੱਕ ਘੰਟਾ ਠੰਡ ਨਹੀਂ ਲੱਗਦੀ ਭਾਜੀ ਫਿਰ।
ਹੂੰ, ਬਿਲਕੁਲ ਜੀ।
ਹਾਂ, ਤੇ ਹੁਣ ਕਰਦੇ ਦੇ ਸਾਹਮਣੇ ਚੱਲਦੇ ਆ।
ਲਿਫਾਫਾ ਚੱਕ ਲਿਆ।
ਚੱਕ ਲੈ ਚੱਕ ਲੈਣ ਚੱਕ ਲੈਣ ਕੱਪੜਿਆਂ ਵਾਲਾ। ਹੋ ਵਾਹਿਗੁਰੂ, ਸਤਨਾਮ ਸੱਚਾ ਪਾਤਸ਼ਾਹ। ਠੰਡ ਦਾ ਅਸਰ ਹਰੇਕ ਪਾਸੇ ਆ, ਸੰਗਤਾਂ ਵੀ ਘੱਟ ਆਈ ਹੋਈ ਠੰਡ ਕਰਕੇ, ਨਹੀਂ ਤਾਂ ਇੱਥੇ ਆ ਪੂਰਾ ਭਰਿਆ ਹੁੰਦਾ। ਵੈਸੇ ਹੁਣ ਜਿਉਂ ਜਿਉਂ ਦਿਨ ਚੜੂਗਾ, ਸੁਬਾਹ ਹੋਊਗੀ, ਫਿਰ ਘਟੂਗੀ। ਸਿੰਘ ਸਾਹਿਬ ਆ ਕੇ ਤੇਰੇ। ਵਾਹਿਗੁਰੂ, ਸਤਨਾਮ ਸੱਚਾ।
ਇਹ ਨੀ ਤੇਰਾ ਦੇਸ ਮਨਾ ਪਰਦੇਸੀਆ। ਛੱਡ ਕੇ ਦੇਸ਼ ਬੇਗਾਨਾ ਆਪਣੇ ਘਰ ਚੱਲੀਏ, ਛੱਡ ਕੇ ਦੇਸ਼ ਬੇਗਾਨਾ ਆਪਣੇ ਘਰ ਚੱਲੀਏ, ਛੱਡ ਕੇ ਦੇਸ਼ ਬੇਗਾਨਾ ਆਪਣੇ ਘਰ ਚੱਲੀਏ, ਛੱਡ ਕੇ ਦੇਸ਼ ਬੇਗਾਨਾ ਆਪਣੇ ਘਰ ਚੱਲੀਏ।
ਵੈਸੇ ਬਹੁਤ ਸੋਹਣਾ ਕੀਤਾ ਹੋਇਆ ਤੇ ਦਰਬਾਰ ਸਾਹਿਬ ਨਾਲ ਨਹੀਂ, ਫਰਸ਼ ਬਹੁਤ ਠੰਡਾ ਹੁੰਦਾ ਨੇ, ਮੈਟ ਵਿਛਾਏ ਹੋਏ ਥੱਲੇ ਵੀ ਜਿਹੜਾ ਫਰਸ਼ ਥੱਲੇ ਬਹੁਤ ਠੰਡਾ ਹੁੰਦਾ। ਤੇ ਸੰਗਤਾਂ ਇਸ਼ਨਾਨ ਕਰਦੇ ਹੋਏ। ਲੋ ਵੀ ਸਾਡੇ ਬੰਦੇ ਸ਼ੇਰ ਕੱਪੜੇ ਖੋਲ੍ਹਣ ਲੱਗ ਗਏ ਹੁਣ। ਨਿੰਮਾ ਜੀ ਆ ਗਏ ਇਸ਼ਨਾਨ ਕਰਕੇ ਸਾਡੇ। ਓ ਹੋ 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 ਹੋ, ਪੈਰ ਇੰਨੇ ਕੁ ਸੁੰਨ ਹੋ ਗਏ, ਐਂ ਲੱਗਦਾ ਵੀ ਨਾਲ ਹੈ ਉਹ ਨਹੀਂ ਥੱਲੇ ਤੇ, ਬਹੁਤ ਜ਼ਿਆਦਾ ਸੁੰਨ ਹੋਏ ਪੈਰ। ਉਹ ਸ਼ੇਰ ਉਧਰ ਕਿੱਦਾਂ ਜਾਂਦੇ ਨੰਗੇ ਪੈਰ। ਹੁਣ ਤੁਹਾਨੂੰ ਮੈਂ ਦੱਸਦਾ ਵੀ ਅਸੀਂ ਜਿਹੜੀ ਮੱਸਿਆ ਨੂੰ ਅਸੀਂ ਕੀ ਕੁਛ ਕਰਦੇ ਹੁੰਦੇ ਆ। ਅਸੀਂ ਜਦੋਂ ਆ ਜਾਂਦੇ ਹਾਂ, ਜਿੱਦਾਂ ਹੁਣ ਦਸ ਨੂੰ ਤੇ ਗਿਆਰਾਂ ਦੀ ਮੱਸਿਆ ਤੀ, ਅਸੀਂ ਸਾਡਾ ਟੀਚਾ ਹੁੰਦਾ ਵੀ ਤਿੰਨ ਤੋਂ ਚਾਰ ਕੁ ਵਜੇ ਅਸੀਂ ਪਹੁੰਚ ਜਾਈਏ। ਆਉਂਦੀ ਸਾਰ ਅਸੀਂ ਲਾਈਨ 'ਚ ਲੱਗਦੇ ਹਾਂ, ਦਰਬਾਰ ਸਾਹਿਬ ਆ ਕੇ ਅਸੀਂ ਮੱਥਾ ਟੇਕ ਲੈਂਦੇ ਹਾਂ ਆਉਂਦੀ ਸਾਰ। ਤੇ ਸਵੇਰੇ ਅਸੀਂ ਚਾਰ ਵਜੇ ਜਾਂ ਪੰਜ ਵਜੇ ਜਦੋਂ ਵੀ ਉੱਠ ਕੇ ਇਸ਼ਨਾਨ ਕਰਕੇ ਤੇ ਫਿਰ ਉਸ ਤੋਂ ਬਾਅਦ ਸਰੋਵਰ ਦੇ ਵਿੱਚ ਇਸ਼ਨਾਨ ਕਰਦੇ ਹਾਂ। ਫਿਰ ਜਪਜੀ ਸਾਹਿਬ ਦਾ ਪਾਠ ਕਰਕੇ, ਅਰਦਾਸਾਂ ਕਰਕੇ ਤੇ ਫਿਰ ਜਿਹੜੇ ਨੇੜੇ ਵਾਲੇ ਉੱਥੇ ਗੁਰਦੁਆਰੇ 'ਚ ਉਹਨਾਂ 'ਚ ਮੱਥੇ ਟੇਕ, ਜਿਹੜੇ ਦਰਬਾਰ ਸਾਹਿਬ ਦੇ ਅੰਦਰ ਹੈ ਉੱਥੇ ਮੱਥਾ ਟੇਕ ਕੇ ਤੇ ਫਿਰ ਅਸੀਂ ਆਪਣੇ ਹੋਟਲ 'ਚ ਆ ਜਾਂਦੇ ਹਾਂ। ਇਹ ਹੈ ਜੀ ਸਾਡੀ ਮੱਸਿਆ ਦੀ ਰੂਟੀਨ।
ਬਿਲਕੁਲ। ਹੁਣ ਇੱਥੋਂ ਵਾਪਿਸ ਚੱਲੇ।
ਉਸ ਤੋਂ ਬਾਅਦ ਫਿਰ ਆ ਮੁੰਡਾ ਸਾਨੂੰ ਦਰਵਾਜ਼ਾ ਖੋਲ੍ਹ ਦਿੰਦਾ।
ਫਿਰ ਅਸੀਂ ਇਹਨੂੰ ਮੁੰਡੇ ਨੂੰ ਮਿਲਦੇ ਆ, ਇਹ ਫਿਰ ਸਾਨੂੰ ਗੁੱਡ ਮਾਰਨਿੰਗ ਕਹਿੰਦਾ, ਪਰ ਅੱਜ ਇਹਨੇ ਕਿਹਾ ਨਹੀਂ ਹੈ। ਤੇ ਕਹਿ ਵੀ ਗੁੱਡ ਮਾਰਨਿੰਗ ਸਾਰਿਆਂ ਨੂੰ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ।
ਠੀਕ ਆ ਬੁੱਗੇ? ਇਹ ਭਾਈ ਮੁੰਡਾ ਇੱਥੇ ਕੰਮ ਕਰਦਾ ਹੋਟਲ ਦੇ ਵਿੱਚ।
ਇਹ ਸਾਡਾ ਹੋਟਲ, ਬਾਬਾ ਜੀ ਯਾਰ।
ਹੂੰ, ਆ ਸਾਡਾ ਰੂਮ ਹੈ। ਓਹੋ ਭਾਈ, ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਭਾਈ ਮਿਲਿਆ ਨਹੀਂ, ਮੈਂ ਪੂਰੀ ਲੈ ਕੇ ਵੀ ਗਿਆ।
ਮੈਂ ਕਿਹਾ ਭਾਜੀ ਫਿਰ ਮਿਲੇ ਨਹੀਂ, ਹੁਣ ਫਿਰ ਅਸੀਂ ਡੀਕ ਡੀਕ ਕੇ ਫਿਰ ਅਸੀਂ ਗਾਹਾਂ ਲੰਘ ਗਏ ਜੀ।
ਉੱਥੇ ਮੇਰੀ ਵਾਈਫਾਈ।
ਲਓ ਜੀ, ਸਾਡੀ ਗਾੜੀ ਆ ਗਈ ਤੇ ਚੱਲੀਏ ਬਈ ਹੁਣ।
ਹਾਂਜੀ ਹਾਂਜੀ।
ਮੂਵੀ ਬਣ ਗਈ ਜੀ?
ਬਣ ਗਈ, ਬਣ ਗਈ, ਬਣ ਗਈ, ਬਣ ਗਈ। ਨਿੰਮੇ ਦੀ ਬਣਾਵਾਂ ਪਹਿਲਾਂ ਤਾਂ।
ਮੇਰੀ ਤਾਂ ਲੋੜ ਹੀ ਨਹੀਂ।
ਅੱਛਾ, ਤੇਰੀ ਤਾਂ ਬਹੁਤ ਬਣੀ ਜਾਂਦੀ ਆ। ਚੱਲੀਏ ਭਾਈ। ਕਿੱਧਰ ਬੈਠਾ ਮੈਂ? ਇੱਥੇ ਬੈਠਦਾ ਮੈਂ, ਗੇੜਾ ਖਾ ਕੇ ਆ ਗਿਆ। ਲਿਆ ਭਾਈ, ਸਾਡੀ ਭਾਈ ਬੰਦੇ ਕੁਰਸੀ ਪਿੱਛੇ ਲੜਾਈ ਹੋ ਰਹੀ ਹੈ। ਮੇਰੀ ਸੀਟ ਤਾਂ ਪੱਕੀ ਆ। ਦੇਖੋ ਹੁਣ ਤੁਸੀਂ, ਮੈਂ ਤਾਂ ਬੈਠਣ ਲੱਗਿਆ ਹੁਣ, ਬਹਿ ਜਾਓ। ਹਾਂ, ਇੱਥੇ ਹੀ ਛੱਡ ਜਾਣੇ ਅਸੀਂ। ਆ ਜਾ ਤੂੰ, ਆ ਜਾ।
ਬਈ ਇਹਨੇ ਇੱਥੇ ਹੀ ਰਹਿਣਾ।
ਹੈਂ,
ਮੰਨਦਾ ਨਹੀਂ ਹੈਗਾ ਤੂੰ।
ਲੈ ਬਈ ਲੈ, ਤੂੰ ਬਹਿ ਜਾ।
ਮੰਨਦਾ ਨਹੀਂ ਹੈ।
ਹਾਂ ਹਾਂ, ਕੁਰਸੀ ਦਾ ਤਾਂ ਰੌਲਾ ਸਾਰੇ।
ਭਾਜੀ ਉਹਨਾਂ ਨੇ ਕੱਲ ਮੇਰੀ ਵੀਡੀਓ ਦੇਖੀ ਸੀ
ਪੰਜ ਬਣਾ ਦੇ।
ਤੇ ਫਿਰ ਕਹਿੰਦਾ ਹੁਣ ਸੰਤਰੇ ਵਾਲਾ ਨਾ ਆਹ ਪੀਣ ਲੱਗੇ ਇੱਧਰ। ਸੰਤਰ ਕਿੰਨੂ ਆ ਨਾ ਭਾਜੀ ਇਹ?
ਕਿੰਨੂ
ਹਾਂ। ਲਓ ਭਾਈ, ਸਾਡੇ ਆ ਗਏ।
ਠੰਡੇ ਠੰਡੇ ਜੂਸ।
ਸ਼ੁਕਰੀਆ ਜੀ। ਆ ਲਓ ਬਈ ਮੁੰਡਿਓ।
Thank you ਭਾਜੀ ਸੋ ਮਚ।
ਇੱਕ ਹੋਰ ਬਣਾਉਣਾ ਵਾ।
ਹਾਂਜੀ, ਇੱਕ ਹੋਰ ਬਣਾ ਦਿਓ ਜੀ। ਨਿੰਮੇ ਨਿੰਮੇ ਨੇ ਤਾਂ ਨਹੀਂ ਬਣਿਆ ਹੈਗਾ।
ਚੱਕੋ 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 ਚੱਕੋ, ਆ ਰਿਹਾ, ਮੇਰਾ ਫੋਨ ਆ ਗਿਆ।
ਫੜ ਲੈ ਬਲਬੀਰ ਤੂੰ ਲੈ।
ਉਹ ਪੀ ਲੋ, ਉਹ ਪੀ ਲੋ ਯਾਰ।
ਉਹ ਕੋਈ ਨਹੀਂ ਯਾਰ, ਆਪਣਾ ਕੋਈ ਵੱਡਿਆ।
ਉਹ ਮੈਂ ਬਹੁਤ ਹੈਲੋ, ਠੀਕ ਹੈ,
ਚੱਲ। ਹਾਂ, ਨਵਾਂ ਢਾਬਾ ਖੁੱਲਿਆ, ਕਹਿੰਦਾ ਇੱਥੇ ਖੜਨਾ। ਚਲੋ ਭਾਈ, ਇੱਥੇ ਖੜ ਜਾਂਦੇ ਆ। ਐਵੇਂ ਨਿੰਮੇ ਵੈਸੇ ਨਵਾਂ ਖੁੱਲਿਆ, ਗੱਲਬਾਤ ਬਣਾਈ।
ਮੈਂ ਕਰਦਾ ਆਪਣੇ ਆਪ।
ਬਾਥਰੂਮ ਬੜਾ ਟੌਪ ਦਾ ਅੰਦਰ ਤੇ, ਮੇਨ ਤਾਂ ਬਾਥਰੂਮ ਤੇ ਲੱਗਦਾ ਪੈਲਸ ਵਾਂਗੂ ਹੀ ਸਾਰੇ ਅੰਦਰ ਤੇ ਲਾਈਟਾਂ ਲੂਟਾਂ ਜਿਹੀਆਂ ਬਾਲੀਆਂ ਹੋਈਆਂ।
ਤਾਂ ਕਿਉਂ ਉਦਘਾਟਨ ਕਰਨਾ ਉਹਦਾ?
ਲੱਗਦਾ ਆਪਾਂ ਨੇ ਵਧੀਆ ਬਣਾਇਆ ਹੋਇਆ। ਕਿੱਥੇ ਜੀ ਬੈਠੀ ਹੈ? ਗਰਮ ਹੈ। Awesome, awesome feeling. Ladies ਕਿੱਥੇ ਆਪਣੇ? ਚੱਲ ਚੱਲ, ਬੈਠ ਛੇਤੀ।
ਲੇਡਾ ਤਾਂ ਆਏ ਲੇਡਾ
ਝੁੰਮਰ ਵੀ ਭਾਈ ਸੋਹਣਾ ਲਾਇਆ ਹੋਇਆ। ਲੋ ਭਾਈ,
ਕਿਹੜਾ ਕਿਹੜਾ ਪਰੌਂਠਾ?
ਲੋ ਜੀ, ਹੁਣ ਪਰੌ- ਪਰੌਂਠਿਆਂ ਦੀ ਵੇਟ ਹੈ। ਸਾਰੇ ਬੰਦੇ ਤਿਆਰ ਨੇ।
ਤਿਆਰ ਤਿਆਰ।
ਨਿੰਮਾ ਚਾਰ ਵਜੇ ਕਿਆ ਲੱਭਦਾ ਹੋਇਆ?
ਉਹ ਦੇਖਦਾ ਮੈਂ ਔਲਾ ਉਲਾ ਹੀ ਹੋਵੇ।
ਕਾਜੂ ਬਦਾਮ ਲੱਭਦਾ।
ਹਾਂ, ਇੰਤਜ਼ਾਰ ਦੀਆਂ ਘੜੀਆਂ ਖਤਮ ਹੋਈਆਂ।
ਇਹ ਓਪਨ ਹੋਣੇ ਹਾਂਜੀ ਸਰ।
ਇਹ ਕਿਹੜੇ ਕਿਹੜੇ ਆ ਗਏ ਜੀ? ਆ ਆ ਮੂਲੀ ਵਾਲੇ ਨਾ, ਨਾ ਉਹਦੇ ਵਾਲੇ ਤੇਰੇ ਗੋਭੀ ਵਾਲੇ ਨਾ, ਆ ਪਿਆਜ਼ ਵਾਲਾ, ਆ ਗੋਭੀ ਵਾਲਾ ਆ ਗਿਆ ਜੀ।
ਆਲਾ ਵੀ ਮੈਂ ਪਿਆਜ਼ ਵਾਲਾ ਹੈ।
ਮੇਰੇ ਤਿੰਨ ਹੋਰ ਲਾ ਦੇ। ਕਿਹੜੇ ਕਿਹੜੇ ਲਵਾ ਲਈਏ?
ਮਾਰਾਂਗਾ ਤਾਂ ਫਿਰ ਤਾਂ ਲੈ ਹੀ ਲੈਣੀ।
ਨਿੰਮੇ ਦੀ ਸੇਵਾ 'ਚ ਕੋਈ ਕਮੀ ਨਹੀਂ ਰਹਿਣੀ ਚਾਹੀਦੀ।
ਹਾਂ, ਇਹ ਤਾਂ ਹੈ।
ਠੀਕ ਆ ਬਈ, ਗਜਰੇਲਾ
ਗਜਰੇਲਾ, ਗਜਰੇਲਾ।
ਚਾਹ ਪੀ, ਗਜਰੇਲਾ ਲੇਟ ਆ, ਪਹਿਲਾਂ ਚਾਹ ਪੀ ਲਈਏ ਨਾ।
ਹੂੰ, ਚਲੋ ਕੋਈ ਨਹੀਂ, ਜਾਣੇ ਤਾਂ ਇੱਕੋ ਜਗ੍ਹਾ ਹੈ।
ਹਾਂ, ਇਹਦਾ ਵੀ ਗੱਲ ਸਹੀ ਹੈ।
ਕੱਛਾ ਤੇਰੇ ਕੋਲ ਨਹੀਂ ਹੈਗਾ। ਕੱਛਾ ਲੈ ਲਿਆ, ਕੱਛਾ ਲੈ ਲਿਆ।
ਉਹ ਫਿਰ ਪਾ ਲਿਆ ਤਾਂ ਪਾ ਲਿਆ ਦਾ।
ਨਾ ਬਾਈ ਨਾ, ਬਾਈ ਨਾ। ਚੱਲ ਠੀਕ ਆ ਪ੍ਰੋਫੈਸਰ, ਓਕੇ ਬਾਈ, ਓਕੇ।
ਓਕੇ ਭਾਜੀ, ਮਿਲਦੇ ਆ ਚਾਰ ਦਿਨ ਬਾਅਦ।
ਅਸੀਂ ਕਹਾ ਲੱਤਾ, ਬਾਈ ਕਹਿੰਦਾ ਬੌਣੀ ਨਹੀਂ ਹੋਈ ਹੈਗੀ। ਮੈਂ ਤੇਰੀ ਭਾਈ ਬੌਣੀ ਕਰਾ ਦਿੰਦੇ ਆ। ਲੈ ਭਾਈ, ਲਾਡੀ ਭਾਜੀ ਨੂੰ ਫੋਨ ਆ ਗਿਆ।
ਠੀਕ ਹੈ ਜੀ, ਓਕੇ ਜੀ,
ਸ਼ੁਕਰੀਆ ਭਾਜੀ ਬਹੁਤ ਬਹੁਤ ਜੀ।
ਧੰਨਵਾਦ।
ਫਿਰ
ਓਕੇ ਵੀਰ ਜੀ।
ਕੋਈ ਚੱਲਦਾ ਤਾਂ ਛੱਡ ਦੇ ਸਾਨੂੰ।
ਮਿਲਦੇ ਹਾਂ।
ਇੱਕ ਬੰਦਾ ਬੰਤ ਬਾਈ ਦੇ ਘਰਾਂ ਖੜਾਈ ਹੋਈ ਗੱਡੀ। ਬੰਤ ਬਾਈ ਹੈ ਘਰਾਂ ਕਿ ਨਹੀਂ? ਅੱਛਾ, ਡਿਊਟੀ ਗਿਆ ਹੋਇਆ। ਹਾਂ, ਗੱਡੀ ਹੈ ਨਹੀਂ ਘਰਾਂ। ਕੁਛ ਨਹੀਂ ਕਹਿੰਦਾ, ਕੁਛ ਨਹੀਂ, ਕੁਛ ਨਹੀਂ ਕਹਿੰਦਾ ਯਾਰ, ਉਹ ਕੁਛ ਨਹੀਂ ਕਹਿੰਦਾ, ਕੁਛ ਨਹੀਂ ਕਹਿੰਦਾ ਜੀ।
ਚਲੋ ਚੱਲ ਬਸ ਦੇ ਚੱਲ।
ਸਾਈਡ ਹੋ ਜਾ।
ਉਹ ਪੁੱਤਰ ਚਾਬੀ ਆ।
ਬਹੁਤ ਬਹੁਤ ਸ਼ੁਕਰੀਆ ਜੀ।
ਚੰਗਾ ਚੰਗਾ ਵੀ ਸ਼ਰਾ, ਓਕੇ ਪੁੱਤਰ।
ਚੰਗਾ
ਹੋਰ ਭਾਜੀ ਸੇਵਾ ਕੋਈ, ਖਾਣਾ ਪੀਣਾ ਜੀ ਕੁਛ?
ਬਸ ਨਹੀਂ, ਫੁੱਲ ਹੋ ਗਏ ਹੁਣ।
ਦੇ
ਗੁਰੂ ਮਹਾਰਾਜ ਕਿਰਪਾ ਕਰੇ, ਫਿਰ ਮਿਲਦੇ ਹਾਂ ਕਦੇ।
ਹਾਂਜੀ ਹਾਂਜੀ, ਕੱਲ ਨੂੰ ਕੱਲ ਨੂੰ ਮਾਰ ਦੂੰ ਜੀ ਗੇੜਾ।
ਆ ਜਿਓ ਤੁਹਾਨੂੰ ਕਦੇ।
ਹਾਂਜੀ ਹਾਂਜੀ,
ਐ ਹੋਈ ਜੀ, ਉਹ ਆ ਪਰਮੇਸ਼ਰ ਵਾਲੀ ਵਰਗੀ ਹੈ, ਇਹ ਡੀਜ਼ਲ ਆ।
ਠੀਕ ਹੈ ਭਾਜੀ।
ਕਾਲੋ ਆਪਣੇ ਸੀਮਾ ਤੇ ਬਾਹਰ ਹੈ ਇਹ।
ਉਹਨੂੰ ਪਤਾ ਲੜਾਈ ਕੱਟਣਾ ਉਹਨੇ।
ਦੋ ਦੋ ਧੀਆਂ ਆਈਆਂ ਭਾਈ ਘਰਾਂ, ਇਹਨਾਂ ਨੂੰ ਕੁਛ ਖਾਣ ਨੂੰ ਲਿਆਓ।
ਕਿਹੜੇ ਕਿਹੜੇ ਆ ਗਏ? ਕਾਕਾ ਵੀ ਆ ਗਿਆ ਸਾਡੇ, ਕਾਕਾ ਵੀ ਆ ਗਿਆ।
ਇਹ ਕਿਤੇ ਕਾਕੀ ਆਈ, ਕਾਕਾ ਆ ਗਿਆ।
ਗਿੱਧਾ ਹੱਥ ਬਹੁਤ ਪਏ ਆ।
ਕਾਕਾ ਕਿੱਥੇ ਪਾ ਕੇ ਹੁਣੇ ਕਿਤੇ ਕਿ ਪਤਾ ਨਹੀਂ ਕਿੱਥੇ ਦੇ ਆਏ, ਘੁੰਮ ਘੁੰਮ ਕੇ ਆਈ ਕਿਤੇ, ਘੁੰਮ ਘੁੰਮ ਕੇ ਆਈ ਹੈ, ਘੁੰਮ ਘੁੰਮ ਕੇ ਆਈ ਕਿਤੇ, ਘੁੰਮ ਘੁੰਮ ਕੇ।
ਹਾਏ, ਮੈਂ ਮਰ ਜਾ, ਕਿੰਨਾ ਸੋਹਣਾ। ਕਿੱਥੇ ਜਾ ਕੇ ਆਇਆ ਕਾਕਾ?
ਇੱਧਰ ਹੀ ਮਿਲ ਲੈ।
ਹਾਏ ਨੀ ਤੇਰਾ ਮੈਨੂੰ ਮਿਲ ਗਿਆ।
ਹਾਂ,
ਹਮ ਆਈ।
ਹੁਣ ਚੱਲੀਏ ਆਪਣੇ ਘਰੇਲੂ ਕੰਮ ਕਰ ਲਈਏ। ਚੱਲ ਵੀ ਅੜੀ, ਲੈ ਭਾਈ ਹੁਣ ਚੱਲੂ, ਭੱਜੂ ਹੁਣ। ਲੈ ਵੀ ਸੌ ਰੁਪਏ ਹੈ। ਅੱਛਾ, ਉਹ ਦੂਜੇ ਗਲਵਜ਼ ਲੈ ਲੈ ਠੰਡ ਨਾਲੋਂ ਯਾਰ, ਠੰਡ ਬਹੁਤ ਹੋਈ ਹੋਈ ਹੈ। ਲੈ ਭਾਈ, ਮੇਰੇ ਲਾਗ ਵਾਲੇ ਪਿੰਡ ਦੇ ਮੁੰਡੇ ਸਾਰੇ ਬੈਠੇ ਨੇ ਇੱਧਰ, ਹਰਪ੍ਰੀਤ, ਰਿੰਕੂ ਬਾਈ ਸਾਰੇ।
ਤੇ ਮੈਂ ਤਾਂ ਛਟੀਆਂ ਪੁੱਛਣਾ ਤਾਂ ਰੱਜੀ ਬਾਈ ਕੋਲ।
ਸਤਿ ਸ਼੍ਰੀ ਅਕਾਲ ਜੀ।
ਦੱਸੀ ਬਾਈ ਕਿਹੜੀ ਕਿਹੜੀ ਵੈਰਾਈਟੀ ਪਈ ਆਪਣੇ ਕੋਲ?
ਆਪਣੇ ਕੋਲ ਵੀਰ ਵੈਰਾਈਟੀਆਂ ਅਠਤਾਲੀ ਆ, ਇੱਕ ਸੌ ਨੌ ਆ, ਇੱਕ ਸੌ ਦਸ ਆ ਤੇ ਡਬਲਿਊ ਉਨਤਾਲੀ ਆ ਜੀ।
ਹੂੰ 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 ਠੀਕ ਹੈ, ਠੀਕ ਹੈ।
ਹਾਂ,
ਤੇ ਬਾਈ ਜੇ ਕਿਸੇ ਨੇ ਸਾਡੇ ਇਲਾਕੇ ਦੇ ਵਿੱਚ ਜਾਂ ਹੋਰ ਬੰਨੇ ਚੰਨੇ ਵਾਲੇ ਨੇ ਕਿਸੇ ਨੇ ਲੈਣੀਆਂ ਹੋਵੇ ਤਾਂ ਜ਼ਰੂਰ ਬਾਈ ਨਾਲ ਸੰਪਰਕ ਕਰਿਓ। ਤੇ ਬਾਈ ਨੰਬਰ ਬੋਲੀ ਆਪਣਾ ਕਿੰਨਾ?
ਨੰਬਰ ਅਠਾਨਵੇਂ ਇੱਕ ਪਚਵੰਜਾ ਅਠੱਤੀ ਤਿੰਨ ਪਚਵੰਜਾ,
ਹਾਂ, ਅਠਾਨਵੇਂ ਇੱਕ ਪਚਵੰਜਾ ਅਠੱਤੀ ਅਠੱਤੀ ਤਿੰਨ ਪਚਵੰਜਾ।
ਅਠੱਤੀ ਤਿੰਨ ਪਚਵੰਜਾ ਜੀ।
ਜੇ ਕਿਸੇ ਨੇ ਵੀ ਇਲਾਕੇ ਦੇ ਵਿੱਚ ਲਾਉਣੀ ਹੋਵੇ ਛਟੀਆਂ ਐਨ ਸਿੱਧੀਆਂ ਤੀਰ ਵਾਂਗ ਵਰਗੀਆਂ, ਗਾਰੰਟੀ ਹੋਊਗੀ।
ਹਾਂਜੀ,
ਤੇ ਘੈਂਟ ਛਟੀਆਂ ਕਿੰਨੇ ਕੁ ਵਿਕਲੇ ਬਾਈ, ਕਿੰਨਾ ਕੁ ਰਹਿ ਗਿਆ ਮਾਲ ਹੁਣ?
ਪੱਚੀ ਹਜ਼ਾਰ ਵੇਗੀ ਵੀਰ, ਮੈਂ ਪੰਜ ਹਜ਼ਾਰ ਹੈਗੀ।
ਅੱਛਾ, ਪੱਚੀ ਹਜ਼ਾਰ ਵਿਕਲੇ। ਬਸ ਠੀਕ ਹੈ, ਠੀਕ ਹੈ, ਠੀਕ। ਕਰਿਓ ਬਾਈ ਵੀਰ ਨਾਲ ਸੰਪਰਕ ਜੇ ਕਿਸੇ ਨੇ ਲੈਣੀਆਂ ਦੂਰ ਦਰਾਡੇ ਇੱਥੇ ਜਿੱਥੇ ਜਿੱਥੇ ਲੱਗਦੀਆਂ। ਤੇ ਬਾਕੀ ਨੇ ਹੋਰ ਵੀ ਕੋਈ ਇਨਫੋਰਮੇਸ਼ਨ ਲੈਣੀ ਹੋਵੇ ਕਿੱਦਾਂ ਲੱਗਦੀ ਕਿਆ, ਹਾਂ ਵੀਰੇ ਨਾਲ ਜ਼ਰੂਰ ਸੰਪਰਕ ਕਰਕੇ ਗੱਲਬਾਤ ਕਰਿਓ।
ਬਿਲਕੁਲ ਬਿਲਕੁਲ, ਸਾਰਾ ਕੁਝ ਸਾਰਾ ਕੁਝ।
ਫਿਰ ਪਹੁੰਚ ਵੀ ਕਰ ਦਿੰਦੇ ਆ, ਪਹੁੰਚ ਵੀ ਕਰ ਦਾਂਗੇ ਜਿੱਥੇ ਤੱਕ ਜੇ ਲੈਣੀ ਹੋਈ ਕਿਸੇ ਦੂਰ ਦਰਾਡੇ ਵੀ ਲੈਣੀ ਹੋਈ ਆ।
ਠੀਕ ਹੈ ਜੀ। ਹਾਂ, ਪਹੁੰਚ ਵੀ ਕਰ ਦਾਂਗੇ। ਹਾਂ, ਬਿਲਕੁਲ ਬਿਲਕੁਲ।
ਹਾਂ ਹਾਂ ਹਾਂ। ਮੈਂ ਹੁਣ ਸਾਰੇ ਬੱਚੇ ਇਕੱਠੇ ਕਰ ਲਏ ਤੇ ਹੁਣ ਚੱਲੇ ਅਸੀਂ ਕੁਝ ਖਾਣ ਪੀਣ। ਤੈਂ ਕਿਆ ਖਾਣਾ ਦੱਸ ਪਹਿਲਾਂ ਹੁਣ?
ਤੁਸੀਂ ਉਹ ਵੀ ਜਾਣਾ ਹੈ?
ਸਾਰੇ ਜਾਉਂਗੇ ਸਾਰੇ, ਕਰਨ ਉੱਥੇ ਹੀ ਆ। ਚੱਲੀਏ ਫਿਰ, ਚਲੋ ਫਿਰ
ਇਹ ਤੇ ਜਾਓਗੇ ਸਾਰੇ ਬੱਚੇ?
ਤੁਰ ਕੇ ਜਾਣਾ, ਤੁਰ ਕੇ। ਲਓ ਵੀ ਸਾਰੇ ਬੱਚਾ ਪਾਰਟੀ ਇਕੱਠੀ ਹੋ ਗਈ। ਅ ਚੱਲੀਏ, ਤੂੰ ਚੱਲੂਗਾ ਮੇਰੇ ਨਾਲ? ਚੱਲ ਫਿਰ ਆ ਚੱਲੀਏ, ਆਪਾਂ ਚੱਲਦੇ ਲੈ ਕੇ ਖਾਣੇ ਬਸ। ਪੰਮੂ ਫਿਰ ਤੂੰ ਇੱਥੇ ਹੀ ਰਹਿ ਪੰਮੂ, ਫਿਰ ਕਿ ਨਾਲ ਜਾਣਾ? ਚੱਲੂ ਵੀ ਨਾਲ ਬਿਠਾ ਲੈ ਵਿੱਚ। ਆਏ ਉੱਥੇ ਆਏ ਅਸੀਂ, ਮੁੜ ਕੇ ਭੱਜ ਗਏ, ਭੱਜ ਕੇ ਗਏ, ਭੱਜ ਕੇ ਆ ਗਏ। ਮੈਂ ਖੜੇ। ਲਓ ਜੀ ਅਸੀਂ ਖਾਵਾਂਗੇ ਸਮੋਸੇ।
ਚਲੋ ਆ ਜਾਓ ਅੰਦਰ।
ਬਸ ਪੈਕ ਕਰਾ ਲੈਣਾ ਆਪਾਂ ਉੱਧਰ, ਨਿਆਣੇ ਸਾਰੇ ਡੀਕਦੇ ਆਪਾਂ ਨੂੰ।
ਹਾਂਜੀ,
ਕਰਦੇ ਪਾਤੇ ਵਿੱਚ। ਵੈਰੀ ਗੁੱਡ, ਦਸ ਸਮੋਸੇ ਕਰਦੇ।
ਹਾਂਜੀ, ਪਾਤਾ।
ਹੁਣ ਤੈਂ ਹੋਰ ਕਰ ਲੈਣਾ?
ਅੰਦਰ ਤੋਂ ਚਲ।
ਚੱਲ ਅੰਦਰ ਚੱਲ ਫਿਰ।
ਪੰਮੂ, ਤੂੰ ਵੀ ਲੈਣਾ ਹੈ?
ਇਹ ਹੈ ਜੀ ਮੇਰਾ ਭਾਣਜਾ ਸੋਹਣਾ ਜਿਹਾ, ਇਹ ਇਹ ਮੇਰਾ ਭਤੀਜਾ।
ਇਹਨੇ ਵੀ ਲੈਣਾ। ਕਿਆ ਲੈਣਾ ਪੰਮੂ? ਲੈ।
ਚਲੋ ਬਈ, ਸਮੋਸੇ ਦੀ ਮਿਰਚ ਜ਼ਿਆਦਾ ਹੋਊਗੀ, ਘੱਟ ਕਰਾ ਦਿੰਦੇ ਆਪਾਂ ਕਹਿ ਕੇ। ਠੀਕ ਹੈ, ਫੜ ਲੈ, ਫੜ ਲੈ ਲਿਫਾਫਾ। ਬੈਠ ਕੇ ਚਲੀਏ ਫਿਰ।
ਚਲੋ ਠੀਕ ਹੈ
ਸਰਬਜੀਤ ਸਿੰਘ ਉਹਨੇ ਸਮੋਸੇ ਵਰਤਾਉਣਗੇ ਅੱਜ ਬੱਚਿਆਂ ਨੂੰ।
ਬਾਈ, ਨਿਆਣੇ ਕਰਤੇ ਖੁਸ਼ ਨੇ।
ਅੱਜ ਕਹਿੰਦੇ ਇੱਕ ਬੰਦਾ ਵੱਧ ਗਿਆ। ਕਿਹੜਾ ਬੰਦਾ ਵੱਧ ਗਿਆ? ਉਹ ਸਾਡੀ ਭਾਣਜੀ ਬੰਦੇ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਲਓ ਬਾਈ।
ਇੱਧਰ ਕੋਈ ਗਰਮ ਹੋਣੇ ਬਹੁਤ ਜ਼ਿਆਦਾ।
ਨਹੀਂ ਠੀਕ ਹੈ, ਠੀਕ ਹੈ।
ਹੈਂ, ਗਰਮ ਹੈ, ਹੁਣੇ ਕੱਢਦੇ ਕੱਢਦੇ ਲੈ ਕੇ ਆਏ ਆ।
ਹਾਂ, ਫਿਰ ਨਿਆਣੇ ਨਿਕਲਣੇ ਤਾਂ ਹੀ ਲੁੱਟਣੇ ਆ।
ਚੱਲ ਹੌਲੀ ਹੌਲੀ।
ਲੈ ਬਈ, ਤਾਇਆ ਜੀ ਨੂੰ ਕਹੋ ਕਿ thank you ਤਾਇਆ ਜੀ।
ਕੋਈ ਗੱਲ ਨੀ, ਫਿਰ ਕੀ ਹੋਇਆ, thank you ਤਾਂ ਕਾਹਦਾ।
Thank you ਜੀ।
ਹਾਂ
ਕੱਲ ਕਹਿੰਦਾ ਕਹਿੰਦਾ ਮਾਮਾ ਅੰਮ੍ਰਿਤਸਰ ਗਿਆ, ਮਾਮਾ ਸਾਨੂੰ ਤਾਂ ਪਤਾ ਨਹੀਂ।
ਹੱਸਿਆ ਪਤਾ ਤਾਂ ਇਹਨੂੰ ਹੈ।
ਪਹਿਲਾਂ ਹੀ ਮਾਮੀ ਨੂੰ ਦੱਸਤਾ।
ਹੂੰ।
Thank you. ਦੇਖ ਉੱਧਰ ਕਹਿ।
ਉੱਧਰ ਕੋਈ ਜਿਹੜਾ ਬੰਦਾ ਉਹਦਾ ਹੁੰਦਾ thank you.
ਹਾਏ, thank you. ਲਵ,
ਮਾਮੂ, thank you.
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਚਟਣੀ ਵੀ ਹੋਣੀ ਵਿੱਚ ਯਾਰ, ਇੱਕ ਥਾਲੀ 'ਚ ਰੱਖ ਦੇ, ਕੱਲੇ ਕੱਲ ਸਾਰੇ ਲਵੇ ਲਵੇ ਖਾਈ ਜਾਣੀ ਇਹਨਾਂ ਨੇ ਚਟਣੀ ਵਿੱਚ। ਇਹ ਕੌਲੀ 'ਚ ਪਾ ਲਿਆ, ਕੌਲੀ 'ਚ ਸਾਰੇ ਪਾ ਲਿਆ, ਲਾ ਲਾ ਕੇ ਖਾਈ ਜਾ। ਮੈਂ ਨਹੀਂ ਖਾਣਾ ਹੈਗਾ, ਤੇਰੇ ਵਾਸਤੇ ਰਹਿ ਗਿਆ ਹੁਣ। ਉਹ ਹੁਣ ਤਾਂ ਚਲੀ ਜਾਣਾ ਫਿਰ। ਪਤੰਗ ਕਿੰਨੇ ਉਡਾਉਣੇ ਫਿਰ ਇੰਨੇ ਸਾਰੇ ਜਿਹੜੇ ਲਿਆਂਦੇ ਮੈਂ?
ਕੋਈ ਨਾ, ਕੱਲੂ ਕੱਲ ਕੱਲੂ ਜਾਊਂਗਾ, ਕੋਈ ਨਾ।
ਕੱਲ ਪਰਸੋਂ ਨੂੰ ਜਾਈ ਤੂੰ, ਕੱਲ ਤਾਂ ਲੋਹੜੀ ਹੈ।
ਕੋਈ ਨਾ, ਪਰਸੋਂ ਨੂੰ ਚੱਲ ਜਾਊਂਗੀ।
ਹੁਣ ਹਾਂ, ਐ ਐਤਵਾਰ ਸ਼ਾਮ ਨੂੰ ਜਾਈ।
ਥੋ ਥੋ- ਤੁਹਾਡੇ ਦੇ ਅੰਦਰ ਰੁਕਿਆ।
ਮੇਰੇ ਕਹੇ ਰੁਕਿਆ, ਮੇਰੇ ਕਹੇ ਰੁਕਿਆ ਤੂੰ। ਠੀਕ ਹੈ। ਉਹ ਇੰਨੇ ਭਾਂਡੇ ਕਾਹਨੂੰ ਜੂਠੇ ਕਰਨੇ?
ਕੱਲੇ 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 ਨੂੰ ਲੈ ਆਈ ਲੈ।
ਉਹ ਤਾਂ ਇੱਕ ਐਂ ਕਰ ਪੁੱਤ, ਇੱਕ ਉਹਦੇ ਪਲੇਟ 'ਚ ਪਾ ਲਾ ਸਾਰੇ, ਇੱਕ ਨਾ ਇਹਦੇ ਵਿੱਚ ਪਾ ਲਾ ਪੁੱਤ, ਇਹਦੇ ਵਿੱਚ ਪਾ ਲੈ, ਇਹਦੇ ਵਿੱਚ ਸਾਰੇ ਲਾ ਲਾ ਕੇ ਖਾ ਲਿਓ, ਇਹਦੇ ਵਿੱਚ ਪਾ ਲੈ।
ਕੱਲ ਨੂੰ ਬਾਰਾਂ ਵਜੇ ਡਾਲੂੰਗੀ, ਕਿਉਂਕਿ ਮੈਂ ਕੱਲ ਸ਼ਾਮ ਨੂੰ ਜਾਣਾ, ਮੇਰਾ ਕੰਮ ਆ ਕੰਮ ਤੇ।
ਬਸ ਠੀਕ ਹੈ, ਠੀਕ ਹੈ, ਠੀਕ ਹੈ ਜੀ। ਚਲੋ ਠੀਕ, ਹੁਣ ਮੈਂ ਚੱਲਿਆ, ਬਾਏ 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 ਫਿਰ। ਹੈਂ, ਬਾਏ।
ਥੋੜਾ ਥੋੜਾ ਟਾਈਮ ਤਾਂ ਰੁਕ ਜਾ, ਥੋੜਾ ਟਾਈਮ ਤਾਂ ਰੁਕ।
ਹੈਂ,
ਮੈਂ ਚੱਲ ਭਾਈ।
ਮੇਰੀ ਬੇਬੇ ਆ, ਅਸੀਂ ਦੋਨੇ ਜਣੇ ਹੁਣ ਗੱਲਾਂ ਬਾਤਾਂ ਮਾਰਦੇ ਜਾ ਰਹੇ ਹਾਂ।
ਹਾਂ। ਉਹ ਭਾਈ ਮੈਂ ਹੈ?
ਕਿੱਧਰ ਜਾਏ ਬੀਬੀ? ਕਿੱਥੇ ਜਾ ਕੇ?
ਮੈਂ ਪਾਠ।
ਅੱਛਾ, ਗੁਰਦੁਆਰੇ।
ਹਾਂ।
ਠੀਕ ਹੈ, ਠੀਕ ਹੈ। ਕਿਹੜਾ, ਸੁਖਮਨੀ ਸਾਹਿਬ?
ਸੁਖਮਨੀ ਸਾਹਿਬ ਦਾ ਗੁਰਦੁਆਰੇ ਵਿੱਚ ਨਹੀਂ, ਉਹਨਾਂ ਦੇ ਸਤਵੀਰਾਂ ਦੇ ਘਰਾਂ ਕਰਿਆ।
ਹੈਂ, ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।